ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਦੱਸਦਾ ਹੁੰਦੇ ਆ ਜੀ ਬਸ। ਹੁਣ ਤਾਂ ਗਿਣਵੇਂ ਦਿਨਾਂ ਦਾ ਪ੍ਰਾਹੁਣਾ ਧੰਮਾ। ਕਹਿੰਦੇ ਮਿਸਤਰੀ ਘਰ 'ਚ ਵਾੜਨੇ ਸੌਖੇ, ਕੱਢਣੇ ਔਖੇ ਆ। ਮੈਂ ਤਾਂ ਕੱਢਣ ਲੱਗਿਆ ਬਸ ਹੁਣ। ਪਰ ਇਹ ਤਾਂ ਕਹਿੰਦਾ ਕੰਮ ਵਧਾਉਂਦਾ ਮੇਰਾ ਹੋਰ, ਪਰ ਮੈਂ ਨਹੀਂ ਵਧਾ ਰਿਹਾ। ਆਹ ਕਿਆ ਹੋ ਰਿਹਾ ਉੱਪਰ?
ਉਹ ਖੁੱਡਾ ਨਹੀਂ ਮਾਰਦੇ।
ਅੱਛਾ। ਤੇਰੀਆਂ ਗਲਤੀਆਂ ਇਹ। ਮੈਂ ਤੇਰੀਆਂ ਗਲਤੀਆਂ, ਪਹਿਲਾਂ ਹੀ ਸੈੱਟ ਕਰਿਆ ਹੁੰਦਾ ਨਾ। ਆਹ ਜਿਹੜਾ ਕੁੱਟਣ ਲੱਗਿਆ ਹੁਣ ਇਹ। ਹਾਂ, ਕਹਿੰਦਾ ਇੰਨਾ ਕੁ ਤਾਂ ਚੱਲਦਾ। ਹੁਣ ਹਿਲਟੀ ਨਾਲ ਕੁੱਟ ਆਉਣਾ ਦਾ ਇਹ। ਹੈਂ? ਲੈ ਭਾਈ, ਇੱਧਰ ਵੀ ਕੰਮ ਨਿਬੜ ਗਿਆ ਆਪਣਾ ਸਾਰਾ ਟਾਇਲ ਦਾ।
2, 4, 5, 6 ਹਜ਼ਾਰ, 7000।
ਇੱਧਰ ਟਾਇਲ ਦਾ ਸਾਰਾ ਨਿਬੜ ਗਿਆ ਆਪਣਾ। ਉਹ ਜਿਹੜਾ ਚਿੱਟਾ ਜਿਹਾ ਸੀਮਿੰਟ ਹੈ, ਇੱਕ ਦੋ ਜਗ੍ਹਾ ਗੈਪ ਹੈ, ਮੈਂ ਤੁਹਾਨੂੰ ਦਿਖਾਊਂਗਾ ਬਾਅਦ ਵਿੱਚ। ਉਹ ਫਿਰ ਬਾਅਦ ਚ ਭਰ ਦੇਂਗੇ ਆਪਾਂ, ਜਾਂ ਫੋਕਸੀ ਭਰ ਦਾਂਗੇ ਉੱਥੇ। ਬਾਥਰੂਮ ਇੱਕ ਦੋ ਜਗ੍ਹਾ ਪ੍ਰੋਪਰ ਭਰ ਨਹੀਂ ਹੋਇਆ ਹੋਇਆ ਹੈਗਾ।
ਤੇ ਪਿੱਛੇ?
ਬਾਅਦ ਮੈਂ ਦਿਖਾਊਂਗਾ ਤੁਹਾਨੂੰ ਮੈਂ। ਹਾਂ, ਹਾਂ, ਪਿਛਲੇ ਬਾਥਰੂਮ ਚ।
ਉਹ ਖੂੰਜੇ ਰਹਿੰਦੇ ਆ।
ਹਾਂ, ਖੂੰਜੇ ਰਹਿੰਦੇ ਆ।
ਹਾਂ ਜੀ।
ਛੱਡਦੇ ਨਹੀਂ ਕੰਮ ਇਹ ਦਿਹਾੜੀ। 1000, 2000 ਦੀ ਦਿਹਾੜੀ ਪਾ ਲੈਂਦੇ ਆ।
ਵੱਧ।
ਹਾਂ।
2000 ਦੀ ਹੁਣ ਪਾ ਕੇ ਬਹਿ ਜਾਣਾ ਇਹਨੇ ਰੇਤੇ।
ਹਾਂ।
ਆਪਣੇ ਅੱਜ ਵਿੱਚ ਪਾ 5 ਵਜੇ।
3 ਵਜੇ ਸ਼ੁਰੂ ਹੋ ਜਾਂਦਾ ਰੇਤੇ ਨੂੰ ਇਹ।
ਦੇਖ ਲੈ, ਇਹ ਮਿੱਟੀ ਚੋਂ ਪੈਸੇ ਬਣਾਉਂਦਾ ਇਹ। ਮੈਂ ਮਿੱਟੀ ਚੋਂ ਪੈਸੇ ਬਣਾਉਂਦਾ, ਮਿੱਟੀ ਵੇਚ ਕੇ। ਇਹਨੂੰ ਵੀ ਲਪਾਈ ਹੋਣੀ ਆਪਣਾ ਬਾਦਰੇ ਨੂੰ ਮੂਹਰੇ, ਹੈ ਨਾ?
ਹਾਂਜੀ, ਹਾਂਜੀ, ਸਾਰੇ ਨੂੰ ਹੋਣੀ ਆ। ਇਹਨਾਂ ਨੇ ਟੌਰ ਬਣਾਉਣੀ ਆ, ਮਾਰਾ ਉਹ ਜੰਗਲੇ ਕਰਕੇ ਖੜਾ, ਨਹੀਂ ਤਾਂ ਮੈਂ ਉੱਪਰ ਤੋਂ ਲਿਪ ਦੇਣੇ ਆ ਜਾਣਾ ਸਾਰਾ।
ਬਸ ਕੋਈ ਨਾ, ਅੱਜ ਕੱਲ੍ਹ ਨੂੰ, ਅੱਜ ਸ਼ਾਮ ਨੂੰ ਆ ਜਾਣਗੇ। ਹਾਂ, ਕਹਿੰਦਾ ਬਸ ਰੰਗ ਰਹਿ ਗਿਆ, ਮੈਂ ਗੇੜੇ ਮਾਰ ਕੇ ਦੇਖ ਕੇ ਆਉਂਦਾ ਜਾ ਕੇ। ਹਾਂ। ਲੈ ਵੀ ਅੱਜ ਅੰਦਰ ਦਾ ਸਾਡੇ ਟਾਇਲ ਦਾ ਨਿਬੜ ਜਾਣਾ ਸਾਰਾ। ਅੰਦਰ ਦਾ ਟਾਇਲ ਦਾ ਨਿਬੜ ਜਾਣਾ ਸਾਰਾ। ਮੈਨੂੰ ਥੋੜ੍ਹਾ ਜਿਹਾ ਹੋਈ ਜਾਂਦਾ ਵੀ ਇਹਦੇ ਵਿੱਚ ਟਾਇਲ ਦੇ ਨਾ ਸਾਲੀ ਸ਼ਾਈਨ ਖਤਮ ਹੋ ਜਾਣੀ ਹੁਣ, ਜਿੱਦਾਂ ਉੱਪਰ ਗੰਦੇ ਮੰਦੇ ਪੈਰ ਘੁੰਮੀ ਜਾਂਦੇ ਨਾ। ਠੀਕ ਹੈ, ਪਰ ਇੰਨਾ ਤਾਂ ਵੀ ਹੁਣ ਹੋਣਾ ਹੀ ਹੈ।
ਹੁਣ ਅਸੀਂ ਤੁਰੀ ਜਾਂਦੇ ਹਾਂ ਉੱਪਰ। ਗੱਤਾ ਇਹਨਾਂ ਨੇ ਇੱਧਰ ਕੱਟਤਾ ਸਾਰਾ ਇਹ। ਆਹ ਸਾਡਾ ਕਮਰਾ ਐਨ ਪੂਰਾ ਤਿਆਰ ਆ, ਠੀਕ ਹੈ। ਥੱਲੇ ਪੇਪਰ ਪਾ ਕੇ ਗੱਤਾ ਪਾ ਦੇਣਾ ਉੱਪਰ। ਹੁਣ ਅਸੀਂ ਇਹ ਕਮਰਾ ਮੈਂ ਤਿਆਰ ਕਰਵਾ ਲੈਣਾ ਹੁਣ। ਘਰਦੇ ਕਹਿੰਦੇ ਤੇ 24 ਨੂੰ ਇੱਥੇ ਮੰਜੇ ਡਾਹ ਲੈਣੇ, ਇੱਧਰ ਹੀ ਪੈ ਜਾਏਗਾ ਨਾ। ਜਦ ਤੱਕ ਹਫ਼ਤੇ 10 ਦਿਨ ਦੇ ਵਿੱਚ ਵਿੱਚ, ਹਫ਼ਤੇ 10 ਦਿਨ ਦੇ ਵਿੱਚ ਐਨ ਸਾਰਾ ਅੰਦਰ ਮੁਕੰਮਲ ਹੋ ਜਾਣਾ। ਤੇ ਰੰਗ ਵਾਲੇ ਨੂੰ ਮੈਂ ਕਰਦਾ ਫੋਨ, ਰੰਗ ਵਾਲਾ ਵੀ ਆ ਰਿਹਾ। ਰੰਗ ਵਾਲੇ ਕੰਮ ਨਿਬੇੜ ਗਿਆ, ਅੱਜ ਬਿਜਲੀ ਵਾਲਾ ਵੀ ਆ ਰਿਹਾ, ਉਹਨੇ ਅੱਜ ਲਾਈਟਾਂ ਲੂਟਾਂ ਪੱਖੇ ਪੁੱਖੇ ਸਾਰੇ ਲਿਖਵਾ ਲੈਣੇ ਮੈਂ। ਇਹ ਲਾਈਟਾਂ ਚੱਕ ਲਿਆਉਣੀ ਆਪਾਂ ਨੇ ਅੱਜ ਜਾ ਕੇ, ਜਿਹੜੇ ਜਿੰਨੇ ਜਿੱਥੇ ਜਿੱਥੇ ਲੱਗਣੀਆਂ ਨਾ ਇਹ, ਉਹਨੂੰ ਕਹਿਣਾ ਵੀ ਰੰਗ ਕਰਕੇ ਵੀ ਨਿਬੇੜ ਦੇ। ਨਿੰਮੇ ਦਾ ਫੋਨ ਕਾਹਦੇ ਆਉਂਦਾ, ਦੇਖਦਾ ਮੈਂ। ਆਹ ਵੀ ਤਿਆਰ ਆ ਪੂਰਾ ਐਨ ਸਾਰਾ। ਇੱਧਰ ਹੁਣ ਫੌਕਸੀ ਭਰਨੀ ਹੈ, ਕਹਿੰਦਾ ਉੱਪਰ ਨਾ ਜਾਓ, ਆ ਪੈਰ ਕੋਈ ਚੜ੍ਹਿਆ ਹੋਇਆ ਉੱਪਰ, ਪਤਾ ਨਹੀਂ ਮੈਂ ਹੀ ਚੜ੍ਹਿਆ, ਪਤਾ ਨਹੀਂ ਮਹਿਕ ਚੜ੍ਹਿਆ। ਇਹ ਰੇਤਾ ਪਈ ਜਾਣਾ ਫਿਰ ਵਿੱਚ ਨਹੀਂ। ਲਓ, ਆਹ ਕਮਰਾ ਤਾਂ ਤਿਆਰ ਆ ਐਨ ਪੂਰਾ। ਆਇਆ ਕਿ ਨਹੀਂ? ਕਿਆ ਹੋ ਗਿਆ?
ਟਾਇਲ ਲਵਾਉਣੀ ਹੋਣੀ ਉਹਨੇ ਵੀ ਬਾਈ ਨੇ।
ਉਹ ਨਾ ਲਵਾਈ, ਇਹ ਤੇ ਕੰਮ ਨਹੀਂ ਵਧੀਆ ਕਰਦਾ। ਹਾਂ, ਕੰਮ ਜਮਾ ਵਧੀਆ ਨਹੀਂ ਹੈਗਾ ਇਹਦਾ। ਹਾਂ, ਟਾਇਲ ਉੱਚੀ ਨੀਵੀਂ ਲਾ ਰਿਹਾ ਇਹ। ਹਾਂ, ਠੀਕ ਠਾਕ। ਉਹ ਨਿੰਮਾ ਫੋਨ ਕਰਦਾ ਤਾ। ਉਹ ਐਂ ਦੀ ਕੱਢ ਲੈ, ਐਂ ਦੀ ਲੰਘ ਜਾਣਾ ਬਾਈ, ਉੱਪਰ ਦੀ ਕੱਢ ਦੇ। ਇਹ ਤਾਂ ਲੰਬੀ ਗੱਲਾਂ ਹੋਣੀਆਂ ਨਾ ਦੀ ਤਾਂ। ਠੀਕ ਹੈ, ਠੀਕ ਹੈ, ਠੀਕ ਹੈ। ਦੇਖੀ ਸਾਡਾ ਬੰਦਾ ਰਗੜਦਾ ਤਾ, ਬੰਦਾ ਰਗੜਦਾ ਤਾ, ਪਿੱਛੇ ਨੂੰ ਗੇਅਰ ਪਾ ਕੇ ਮਾਰਨ ਲੱਗਿਆ ਤਾ ਇਹਦੇ।
ਨਵਾਂ ਲਿੱਤਾ ਉਹਨੇ ਵੀ।
ਹਾਂ।
ਨਵਾਂ ਲਿੱਤਾ ਟੈਂਪੂ ਵੀ।
ਅੱਜ ਤੇਰਾ ਬੰਦਾ ਇੱਕੋ ਆਇਆ ਅੱਜ?
ਇਹ ਬਾਬਾ ਬਾਈ, ਥੋੜਾ ਹੀ ਕੰਮ ਆ ਰਸੋਈ ਦਾ।
ਅੱਛਾ। ਅੱਜ ਅੰਦਰ ਅੰਦਰ ਨਿਬੜ ਜੂ ਸਾਰਾ?
ਕੱਲ੍ਹ ਨੂੰ ਨਿਬੜੂਗਾ।
ਕੱਲ੍ਹ ਨੂੰ ਹੋ ਜੂ, ਹੈਂ?
ਫੌਕਸੀ ਰਹਿ ਜਾਣੀ ਫਿਰ। ਫੌਕਸੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਭਰ ਹੋ ਜੂ ਜਾਣੀ
ਉਹ ਅੰਦਰ ਨਿਬੇੜ ਦੇ, ਪਰ ਹੁਣ ਮੈਂ ਰੰਗ ਵਾਲਾ ਬੁਲਾ ਲਿਆ, ਰੰਗ ਵਾਲੇ ਨੇ ਆ ਜਾਣਾ। ਰੰਗ ਵਾਲਾ ਲਿਆ ਥੱਲੇ ਉਹ ਲਾ ਦੇਣਾ ਆਪਣੇ ਗੱਤੇ 'ਚ ਪਾ ਕੇ ਸਾਰੇ, ਪਰ ਉਹ ਰੰਗ ਮਾਰ ਦੂਗਾ ਫਿਰ।
ਹਾਂ, ਚੌਥੇ ਪੰਜਵੇਂ ਤੱਕ ਬੁਲਾ ਲਿਓ।
ਅੱਛਾ, ਹਾਂ, ਹਾਂ, ਹਾਂ। ਵੀ ਥੱਲੇ ਰੰਗ ਵਾਲਾ ਨਿਬੇੜ ਦੀਏ ਕੰਮ।
ਟਾਕੀਆਂ ਲਵਾ ਕੇ ਤਾਂ ਲਾਉਣਾ ਉਹਦਾ।
ਹੈਂ?
ਟਾਕੀਆਂ ਟੂਕੀਆਂ।
ਨਹੀਂ, ਨਹੀਂ, ਫਿਰ ਉਹ ਫਿਰ ਟਾਕੀਆਂ ਲਿਬੜੀ ਜਾਂਦੀਆਂ।
ਟਾਕੀਆਂ ਬਾਅਦ ਚ ਹੋਣਾ ਸਾਨੂੰ।
ਹੈਂ?
ਉਹ ਉਨੀ ਜਗ੍ਹਾ ਹੋਊਗਾ ਬਾਅਦ ਚ ਟਾਕੀਆਂ।
ਕਿਹੜਾ?
ਟਾਕੀਆਂ ਵਾਲਾ ਤਾਂ ਬਾਅਦ ਚ ਹੋਈ ਜਾਊਗਾ।
ਨਹੀਂ, ਫਿਰ ਉਹ ਲਿਬੜੀ ਜੇ ਆਪਾਂ ਲਵਾ ਤੇ ਲਿਬੜੀ ਜਾਣੀ ਆ ਫਿਰ ਉਹ।
ਹਾਂ, ਟਾਕੀਆਂ ਲਿਬੜੀ ਜਾਣੀ।
ਇਹਦਾ ਇੱਕ ਕੋਟ ਜਿਹੜਾ ਫਾਈਨਲ ਕੋਟ ਆ, ਜਦੋਂ ਸਾਰਾ ਇੱਕ ਫਾਈਨਲ ਕੋਟ ਛੱਡਣਾ ਆਪਾਂ ਨੇ, ਉਹ ਫਿਰ ਬਾਰੀਆਂ ਬੂਰੀਆਂ ਲਵਾ ਕੇ ਫਿਰ ਮਲਵਾਵਾਂਗੇ ਪਿਆਰ ਨਾਲ ਐਨ। ਉਹ ਬਈ ਦੋ ਵਾਰ ਪੁੱਟੀ ਕਹਿੰਦਾ, ਇੱਕ ਵਾਰ ਕੋਟ ਕਹਿੰਦਾ ਮਾਰਨ ਨੂੰ, ਤਿੰਨ ਵਾਰ ਰੰਗ ਹੋਣਾ ਹੁਣ ਅੰਦਰ ਅੰਦਰ ਦਾ, ਐਂ ਕਹਿ ਰਿਹਾ ਸੀ ਮੈਨੂੰ।
ਮੈਂ ਕਹਿੰਦਾ ਵੀ ਆ ਜਾਵੇ ਨਾ ਫਿਰ ਉਹਨਾਂ ਮੈਂ ਚੱਕ ਲਿਆ ਅੱਜ ਪੁੱਟੀ ਵਗੈਰਾ ਜਿੰਨਾ ਵੀ ਚਾਹੀਦੇ ਨਾ ਸਾਰੀ। ਪੈਰ ਤਾਂ
ਪੁੱਟੀ ਦਾ ਹੁਣ ਘੱਟੇ ਆਉਣੀ, ਪੁੱਟੀ ਦਾ ਤੇਰੀ ਇੱਕ ਕੋਟ ਵੱਜਿਆ।
ਸਫਾਈ ਵੀ ਹੋਣੀ ਨਾ ਇੱਕ ਵਾਰੀ ਹੁਣ ਉਹਦੀ। ਸਫਾਈ ਨੂੰ ਟਾਈਮ ਲੈਣਾ। ਉਹ ਜੀਤੇ ਨੂੰ ਬੁਲਾ ਲੈਣਾ, ਜੀਤੇ ਨੂੰ ਨਾ ਸਮਝਾ ਦੇਣਾ ਤਾਂ। ਚੱਲ ਮੈਂ ਦੇਖਦਾ। ਲੈ ਵੀ ਅੱਜ ਆਹ ਕੰਧ ਖਿੱਚ ਦੇਣੀ ਉਹਨਾਂ ਨੇ।
ਮੈਂ ਨਹੀਂ ਆਉਣਾ, ਮੈਂ ਬਾਈ ਨੂੰ ਭੇਜਦਾ। ਘਰੇ ਹੁਣ ਮੈਂ ਕਹਿੰਦਾ ਦਮ ਨੂੰ ਮੈਂ ਲੱਭਦਾ।
ਹੁਣ ਇੱਧਰ ਰਸਤਾ ਬੰਦ ਕਰ ਦੇਣਾ ਹੈ। ਅੱਛਾ।
ਕਾਕੇ, ਉੱਪਰ ਪਾਣੀ ਹੈਗਾ, ਦੇਖ ਡਰਮ 'ਚ। ਕਿਆ? ਪਾਣੀ ਡਰਮ 'ਚ। ਹੈਂ? ਡਰਮ 'ਚ ਪਾਣੀ।
ਪਾਣੀ ਹੈ ਕਿਹੜੇ ਪਾਇਆ ਏ? ਨਾ ਨਾ ਜੀ, ਲੱਗੇ ਹੋਏ ਉਹ।
ਤੈਂ ਠੇਕਾ ਕਰਨਾ? ਹੈਲੋ, ਓ ਇੱਧਰ ਆ ਜਾ ਪਹਿਲਾਂ ਤੂੰ।
ਹੈਲੋ ਜੀ,
ਤੈਂ ਠੇਕਾ, ਸਤਿ ਸ੍ਰੀ ਅਕਾਲ, ਤੈਂ ਠੇਕਾ ਕਰਨਾ ਕਿ ਰੰਗ ਕਰਨਾ, ਕਿਆ ਕਰਨਾ, ਦਿਹਾੜੀ ਕਰਨੀ ਹੈ?
ਜਿੱਦਾਂ ਹੁਕਮ ਕਰਨਾ ਤੁਸੀਂ।
ਹਾਂ, ਹੁਣ ਇਹਦੇ ਵਿੱਚ ਕਰਨਾ ਕਿਆ ਹੈ? ਮਹਿਕ, ਮਹਿਕ ਨੂੰ ਬੁਲਾਈਂ ਮਾੜਾ ਜਿਹਾ। ਮਾੜਾ ਆਰਕੀਟੈਕਟ ਨੂੰ ਫੋਨ ਲਾਈਂ ਮਾੜਾ ਜਿਹਾ। ਉਹ ਦੱਸੂਗਾ ਕਿ ਕਿਹੜਾ ਰੰਗ ਲੈਣਾ, ਫਿਰ ਮੈਂ ਅੱਜ ਚੱਕ ਲਿਆਵਾਂ ਜਾ ਕੇ। ਕੱਲ੍ਹ ਤੋਂ ਲੱਗ ਜਾ ਫਿਰ।
ਠੀਕ ਹੈ ਜੀ।
ਆਹ ਜਿਹੜਾ ਉੱਪਰ ਕਿਆ ਕਰਨਾ ਉੱਪਰ ਇਹਨੂੰ?
ਉੱਪਰ ਤਾਂ ਰੇਗਮਾਰ ਮਾਰ ਕੇ ਪ੍ਰਾਈਮਰ ਮਾਰ ਸਕਦੇ ਆ।
ਹਾਂ ਹਾਂ। ਅੱਛਾ।
ਜੇ ਪ੍ਰਾਈਮਰ ਮਾਰ ਕੇ ਫਿਲਿੰਗ ਕਰਨੀ ਆ, ਉਹ ਵੀ ਹੋ ਜਾਊਗੀ।
ਅੱਛਾ। ਸਤਿ ਸ਼੍ਰੀ ਅਕਾਲ ਜੀ। ਪੇਂਟ ਵਾਲਾ ਆਇਆ ਜੀ, ਦੱਸਿਓ ਉਹਨੂੰ ਫਿਰ ਕਿਹੜਾ ਕਿਹੜਾ ਕਿੱਦਾਂ ਕਿੱਦਾਂ ਕਰਨਾ ਜੀ ਪੇਂਟ।
ਸਤਿ ਸ਼੍ਰੀ ਅਕਾਲ ਜੀ।
ਇਹ ਪਹਿਲਾਂ ਜਿਹੜੀ ਪੁੱਟੀ ਲਾਈ ਹੋਈ ਨਾ, ਉਹ ਲਾਉਣੀ ਹੈ ਜੀ।
ਅੱਛਾ ਜੀ।
ਲਾ ਕੇ ਫਿਰ ਤੁਸੀਂ ਆਪ ਪ੍ਰਾਈਮਰ ਮਾਰ ਕੇ ਇੱਕ ਪੁੱਟੀ ਹੋਰ ਮਾਰ ਦਿਓ ਤੁਸੀਂ।
ਠੀਕ ਹੈ ਜੀ।
ਪ੍ਰਾਈਮਰ ਮਾਰ ਕੇ ਪੁੱਟੀ ਮਾਰਨੀ ਉੱਪਰ?
ਠੀਕ ਹੈ ਜੀ।
ਉਹਦੇ ਬਾਅਦ ਮਾਮੂਲੀ ਜਿਹੜਾ ਟੱਚ ਅਪ ਰਹਿ ਜਾਂਦਾ ਪੁੱਟੀ ਦਾ, ਉਹ ਵੀ ਕਰ ਦਿਓ ਜੀ।
ਇਹ ਛੱਤ ਦੀ ਗੱਲ ਕਰਦੇ, ਕੰਧ ਦੀ?
ਕੰਧ ਦੀ ਜੀ।
ਕੰਧ ਪਰ ਰੇਗਮਾਰ ਮਾਰ ਕੇ ਇੱਕ ਵਾਰੀ ਪ੍ਰਾਈਮਰ ਮਾਰ ਦੇਵਾਂ?
ਨਹੀਂ, ਪਹਿਲਾਂ ਤਾਂ ਜਿਹੜੀ ਪੁੱਟੀ ਲਾਈ ਹੈ, ਚੜ੍ਹਾਈ ਹੋਈ ਹੈ, ਇਹ ਲਾਉਣੀ ਪੈਗੀ ਨਾ।
ਹਾਂਜੀ, ਰੇਗਮਾਰ ਮਾਰ ਦੂੰਗੇ ਜੀ।
ਇਹ ਰੇਗਮਾਰ ਮਾਰ ਕੇ ਇਹਨੂੰ ਲਾਹ ਦਿਓ ਚੰਗੀ ਤਰ੍ਹਾਂ।
ਠੀਕ ਹੈ ਜੀ।
ਇਹ ਪੱਟੀ ਤੇ ਫਿਰ ਪ੍ਰਾਈਮਰ ਖੜਦਾ ਨਹੀਂ ਜੀ, ਇਹ ਦੂਜੀ ਪੁੱਟੀ ਹੈ।
ਠੀਕ ਹੈ ਜੀ।
ਇਹ ਰੇਗਮਾਰ ਮਾਰ ਕੇ ਇਹਨੂੰ ਪੂਰੀ ਲਾਹ ਦਿਓ।
ਠੀਕ ਹੈ ਜੀ।
ਫਿਰ ਤੁਸੀਂ ਪ੍ਰਾਈਮਰ ਪੱਟੀ ਮਾਰ ਕੇ ਦੋ ਵਾਰ ਪ੍ਰਾਈਮਰ ਲੱਗੇਗਾ, ਦੋ ਵਾਰ ਪੁੱਟੀ ਲੱਗੇਗੀ।
ਠੀਕ ਹੈ ਜੀ।
ਇੱਕ ਵਾਰ ਤਾਂ ਪੁੱਟੀ ਲੱਗੇਗੀ, ਦੂਜੀ ਵਾਰ ਖਾਲੀ ਟੱਚ ਅਪ ਹੀ ਕਰਨਾ ਤੁਹਾਨੂੰ।
ਠੀਕ ਹੈ ਜੀ।
ਜਿੱਥੇ ਜਿੱਥੇ ਰਹਿੰਦਾ ਨਾ ਮਾੜਾ ਮੋਟਾ।
ਸਰ ਜੀ।
ਹਾਂਜੀ।
ਹੁਣ ਮੈਂ ਜਿਹੜੀ ਦੀਵਾਰ ਪੁੱਟੀ ਮਾਰੀ ਹੋਈ ਹੈ ਜੀ, ਇਹ ਤਾਰ ਦੇਵਾਂ, ਫਿਰ ਇਹਦੇ ਪਰ ਮਾਰਾਂ ਪ੍ਰਾਈਮਰ,
ਹਾਂਜੀ।
ਉਹਦੇ ਪਰ ਮਾਰਾਂ ਪੁੱਟੀ।
ਹਾਂਜੀ।
ਫਿਰ ਪ੍ਰਾਈਮਰ ਮਾਰਾਂ, ਫਿਰ ਪੁੱਟੀ ਮਾਰਾਂ?
ਫਿਰ ਪੁੱਟੀ ਪੂਰੇ ਤੇ ਨਹੀਂ ਮਾਰਨੀ, ਜਿੱਥੇ ਜਿੱਥੇ ਤੁਹਾਨੂੰ ਦਿਖਦਾ ਨਾ ਟੋਇਆ ਹੈ, ਮਾੜਾ ਮੋਟਾ ਟੱਚ ਅਪ ਕਰਨਾ ਹੈ।
ਪ੍ਰਾਈਮਰ ਮਾਰ ਕੇ ਜਿਹੜੀ ਪੁੱਟੀ ਦੂਜੀ, ਹਾਂ।
ਠੀਕ ਹੈ ਜੀ, ਜਿੱਦਾਂ ਮੈਂ ਪੁੱਟੀ ਮਾਰੀ ਹੋਈ ਹੈ ਇਹਦੇ ਪਰ ਜੀ, ਉਹਦੇ ਪਰ ਰੇਗਮਾਲ ਮਾਰ ਕੇ ਪ੍ਰਾਈਮਰ ਮਾਰ ਦਿੰਦਾ।
ਹਾਂ। ਹਾਂ, ਉਹੀ ਕਰ ਲਓ।
ਉਹਦੇ ਪਰ ਡਬਲ ਕੋਟ ਪੁੱਟੀ ਮਾਰ ਦਿੰਦਾ।
ਡਬਲ ਕੋਟ ਜ਼ਿਆਦਾ ਮੋਟੀ ਨਹੀਂ ਚੜਾਉਣੀ ਆਪਾਂ।
ਸਰ ਜੀ, ਘੜੇ ਘੜੇ ਦੋਹੇ ਕੋਟ ਇੱਕ ਟਾਈਮ ਤੇ ਹੋ ਜਾਂਦੇ ਆ ਜੀ।
ਹਾਂ।
ਠੀਕ ਹੈ ਜੀ।
ਫਿਰ ਜ਼ਿਆਦਾ ਮੋਟੀ ਚੜਾਓਗੇ ਨਾ, ਪਤਲੀ ਮਾਰ ਕੇ ਉਤਰੇਗੀ ਬਾਅਦ ਚ 10-15 ਸਾਲਾਂ ਨੂੰ, 5-7 ਸਾਲਾਂ ਨੂੰ।
ਠੀਕ ਹੈ ਜੀ। ਉਹ ਨਹੀਂ, ਉਹ
ਮੋਟੀ ਨਹੀਂ ਮਾਰਨੀ ਪੁੱਟੀ, ਜਿੱਥੇ ਜਿੱਥੇ ਤੁਹਾਨੂੰ ਟੋਏ ਦਿਸੇ ਲੈਵਲ ਕਰ ਦਿਓ। ਦੂਜਾ ਪ੍ਰਾਈਮਰ ਮਾਰ ਕੇ ਟੱਚ ਅਪ ਕਰ ਦਿਓ ਮਾੜਾ ਮੋਟਾ ਜਿੱਥੇ ਰਹਿੰਦਾ ਨਾ।
ਠੀਕ ਹੈ ਜੀ।
ਤੁਹਾਨੂੰ ਦਿਖਦਾ ਕਿਤੇ ਟੋਇਆ ਹੈ, ਕਿਤੇ ਉੱਚਾ ਨੀਵਾਂ, ਉਹਨੂੰ ਬਰਾਬਰ ਕਰ ਦਿਓ।
ਓਕੇ ਜੀ, ਛੱਤ ਦਾ ਕਿਆ ਕਰਨਾ ਜੀ?
ਛੱਤ ਦਾ ਇੱਕ ਵਾਰ ਰੇਗਮਾਲ ਮਾਰ ਕੇ ਉਹਨੂੰ ਸਮੂਥ ਕਰਨਾ ਹੈ ਤੇ ਪ੍ਰਾਈਮਰ ਮਾਰਤਾ ਹੈ, ਪ੍ਰਾਈਮਰ ਦੇ ਦੋ ਕੋਟ ਪੈਂਦੇ ਇਹਦੇ 'ਚ।
ਠੀਕ ਹੈ ਜੀ।
ਜ਼ਿਆਦਾ ਤਾਂ ਮੋਟੀ ਤਾਂ ਲੋੜ ਹੀ ਨਹੀਂ ਹੈ, ਇਹ ਤਾਂ ਪਤਲੀ।
ਗੱਲ ਹੋ ਰਹੀ ਹੈ ਜੀ ਆਰਕੀਟੈਕਟ ਨਾਲ ਰੰਗ ਬਾਰੇ, ਕਿੱਦਾਂ ਕਿੱਦਾਂ ਕਰਨਾ। ਉਹ ਕਹਿੰਦਾ ਪਹਿਲਾਂ ਪ੍ਰਾਈਮਰ ਮਾਰ ਕੇ ਪੁੱਟੀ ਬਾਅਦ ਚ ਟੱਚਅਪ ਦੇਣੀ, ਜਿੱਦਾਂ ਸਮਝਾ ਤੁਹਾਨੂੰ, ਜਿੱਦਾਂ ਕਿਤੇ ਉੱਚਾ ਨੀਵਾਂ, ਜਿੱਦਾਂ ਕੋਈ, ਜਿੱਦਾਂ ਹੁਣ ਆਹ ਨਾ ਖੂੰਜਾ ਭੁਰ ਗਿਆ ਆਹ, ਇਹ ਪੁੱਟੀ ਕਵਰ ਕਰ ਦੂਗੀ ਇਹਨੂੰ ਫਿਰ ਇਹ। ਆਹ ਇਹ ਕਵਰ ਕਰ ਦੂਗੀ ਫਿਰ ਸਾਰਾ ਕੁਝ। ਦੇਖਦਾ ਹੁਣ ਕੀ ਕਹਿੰਦਾ।
ਉਹਦੇ 'ਚ ਕੁਝ ਪੈਂਦਾ ਹੈ ਕਾਲਾ ਜਿਹਾ, ਉਹ ਕਾਲੇ ਜਿਹੇ ਪੈਂਦੇ ਆ। ਕਾਲੇ ਮੋਟੇ ਦਾਣੇ ਨਹੀਂ ਲਾਉਣੇ, ਮੀਡੀਅਮ ਜਿਹੇ ਰੱਖਣੇ ਆ।
ਹਾਂ, ਉਹ ਰੰਗ ਵੀ ਦੱਸ ਦਿਓ ਕਿਹੜਾ।
ਹਾਂਜੀ।
ਰੰਗ ਕਿਹੜਾ ਲਿਆਉਣਾ?
ਇਹ ਕੀਤਾ ਹੋਇਆ ਪੇਂਟ ਤੁਹਾਡਾ?
ਪੇਂਟ ਆ ਜਿਹੜਾ ਦੂਆ ਡਿਜ਼ਾਈਨ ਜਿਹਾ ਉਹਦਾ ਕੀਤਾ ਹੋਇਆ ਸੀ, ਝੀਟਾਂ ਨਹੀਂ ਵੱਜਦੀਆਂ ਹੁੰਦੀਆਂ ਜੀ।
ਨਹੀਂ, ਮਾਮੂਲੀ ਜਿਹੇ ਦਾਣੇ ਦਾਣੇ ਦਿਖਦੇ ਉਹਦੇ 'ਚ, ਔਰ ਰੋਲਰ ਪੇਂਟ ਨਾਲ ਹੋਏਗਾ।
ਠੀਕ ਹੈ ਜੀ, ਉਹ ਤਾਂ ਸਿਰਫ ਡਾਇਰੈਕਟ ਚੱਲਦਾ ਉਹ ਤਾਂ ਜੀ ਫਿਰ।
ਹਾਂ, ਡਾਇਰੈਕਟ ਚੱਲੇਗਾ, ਉਹਦੇ ਕੁਝ ਮਿਲੇਗਾ ਹੀ ਦਾਣੇ ਮਾਰਨ ਵਾਸਤੇ।
ਅੱਛਾ ਜੀ।
ਉਹ ਦੁਕਾਨ ਵਾਲੇ ਨੂੰ ਪੁੱਛ ਲਿਓ, ਉਹ ਦੱਸ ਦੇਗਾ।
ਠੀਕ ਹੈ ਜੀ। ਸਰ, ਤੁਸੀਂ ਇੱਦਾਂ ਕਰਿਓ ਜੀ।
ਹਾਂ।
ਸੌਰੀ, ਮਾਫ, ਗਲਤੀ, ਚਲੋ ਤੁਸੀਂ ਨਾ ਆਪਣੇ ਬੰਦੇ ਭੇਜ ਸਕਦੇ ਆ ਜੀ?
ਨਹੀਂ ਨਹੀਂ, ਮੈਂ ਤਾਂ
ਇਹ ਤਾਂ ਦੂਰ ਆ ਬਹੁਤ।
ਪੇਂਟਰ ਨਹੀਂ ਗਾ ਮੈਂ ਤਾਂ।
ਨਹੀਂ, ਮੈਂ ਸਰ ਜੀ, ਮੈਨੂੰ ਪਤਾ ਜੀ, ਆਪ ਉਹ ਹੈ ਜੀ ਆਰਕੀਟੈਕਟ ਆ। ਜਿੱਦਾਂ ਹੁਣ ਆਪ ਇੱਥੇ ਕਿਤੇ ਕੰਮ ਚੱਲਦਾ ਹੋਵੇ ਤੁਹਾਡਾ ਜੀ ਲਾਗ ਪਾਸ।
ਬਹੁਤ ਦੂਰ ਆ ਤਾਂ, ਚੇਨਈ ਤੋਂ ਆ ਫੋਨ ਆਇਆ ਹੈ।
ਚਲੋ ਠੀਕ ਹੈ ਜੀ।
ਬਾਕੀ ਤੂੰ ਦੱਸ ਦੇ ਕਿਹੜੀ ਕਮੀ ਪੇਸ਼ੀ ਕਿਆ ਹੈ?
ਹਾਂਜੀ।
ਬਾਕੀ ਤੂੰ ਦੱਸ ਵੀ ਤੂੰ ਕਿਆ ਚਾਹੁੰਦਾ, ਆਪਣੀ ਆਪਣੀ ਗੱਲ ਵੀ ਦੱਸ।
ਓਕੇ ਜੀ। ਠੀਕ ਹੈ ਜੀ।
ਆਇਆ ਨਹੀਂ ਰਿੰਕਾ ਹਲੇ? ਕਿੱਥੇ ਹੈਂ?
ਠੀਕ ਹੈ ਜੀ।
ਉਹ ਨਹੀਂ ਆਉਂਦਾ ਹੈਗਾ।
ਉਹ ਭਾਈ ਤੈਂ ਲਹੂ ਪੀਤਾ ਸਾਡਾ।
ਤੁਸੀਂ ਮੇਰਾ ਕੀਤਾ ਵਾ।
ਹੈਂ?
ਤੁਸੀਂ ਮੇਰਾ ਕੀਤਾ ਵਾ।
ਉਹ ਕਰਦੇ ਅੰਦਰ, ਉਹ ਤੇਰੇ ਘਰ ਹੁਣ ਲੱਗੇ ਅੰਦਰ ਆਏ ਯਾਰ ਉਹ।
ਕੀ ਹੁੰਦਾ? ਇਹ ਤਾਂ ਵਿਹਲੇ ਆ।
ਲੈ ਬਿੱਲੀ ਟਾਇਰ ਵਾਲੀ ਬਿੱਲੀ ਆ
ਉਹ ਨਹੀਂ ਹੈ ਫਿਰ ਕੰਮ ਆਉਂਦਾ।
ਠੀਕ ਹੈ ਸਰ ਜੀ।
ਕਿਆ ਕਰੇ ਇੱਧਰ ਤੁਸੀਂ?
ਪ੍ਰਾਈਮਰ ਲੱਗਣਾ ਚਾਲੂ
ਤੈਨੂੰ ਉਡੀਕਦੇ ਆ, ਤੈਨੂੰ ਉਡੀਕਦੇ ਆ।
ਪਾ ਦੋ ਤਾਂ। ਪਾਣੀ ਮੈਂ ਤਾਂ
ਬਾਕੀ ਚਲੋ ਠੀਕ ਹੈ ਜੀ।
ਮੈਂ ਕਿਹਾ ਇੱਥੇ ਨਾ ਕੋਈ ਟਾਇਲ ਜਿਹੀ ਵਿਛਾ ਦੇ, ਇੱਥੇ ਗੱਤਾ ਵਿਛਾ ਦੇ ਉੱਪਰ ਇਹਦੇ, ਸਭ ਝੰਬਰ ਸੰਭਰ ਕੇ ਨਾ, ਇਹਨੂੰ ਸੰਭਰ ਕੇ।
ਆਪ ਕਹਿ ਰਹੇ ਆ ਕਿਹੜੇ ਭਾਈ
ਨਹੀਂ ਚਾਰਜ ਲਾ ਬਾਈ।
ਹਾਂਜੀ, ਹਾਂ
ਇਹ ਕਹਿ ਰਹਾ ਸਰ, ਜਿੱਦਾਂ ਆਪ ਕਹਿ ਰਹੇ ਆ ਨਾ ਵੀ ਡਬਲ ਕੋਟ ਪੁੱਟੀ ਇਹ ਮਾਰਦੀ ਹੈ ਜੀ,
ਹਾਂ ਹਾਂ,
ਹਾਂ।
ਪ੍ਰਾਈਮਰ ਮਾਰਦੀ, ਹੁਣ ਪੁੱਟੀ ਉੱਪਰ ਪ੍ਰਾਈਮਰ ਮਾਰ ਦੇਣਾ, ਪ੍ਰਾਈਮਰ ਉੱਪਰ ਪੁੱਟੀ ਮਾਰ ਦੇਣੀ।
ਹਾਂਜੀ।
ਪੁੱਟੀ ਬਾਲਟੀ ਵਾਲੀ ਕਿ ਬੋਰੀ ਵਾਲੀ ਮਾਰਦੀ ਹੈ?
ਬਾਲਟੀ ਵਾਲੀ ਮਾਰਨੀ ਆ।
ਠੀਕ ਹੈ ਜੀ। ਉਹਦੇ ਬਾਅਦ ਆਪਣਾ ਜਿਹੜਾ ਤੁਸੀਂ ਪੇਂਟ ਕਰੇ ਉਹ ਚੜਾਉਣਾ ਦੋ ਕੋਟ।
ਹਾਂਜੀ।
ਤੇ ਸਰ ਜੀ ਮੋਟਾਈ ਹੋ ਜਾਣੀ ਇਹਦੀ ਫੇਰ ਹੋਰ ਜੀ।
ਨਹੀਂ, ਮੈਂ ਆਹੀ ਤਾਂ ਕਹਿਣਾ, ਪੱਟੀ ਆਪਾਂ ਨੂੰ ਪਤਲੀ ਪਤਲੀ ਮਾਰਨੀ ਹੈ, ਮੋਟੀ ਨਹੀਂ ਮਾਰਨੀ।
ਠੀਕ ਹੈ ਜੀ। ਜੇ ਰੂਲਰ ਕਿਹੜੇ ਕਿਹੜੇ ਨਾਰਮਲ ਚੜ੍ਹਨਾ ਦੇ ਇੱਕ ਇੱਕ ਐਮ ਤਾਂ ਰੂਲਰ ਕੇ ਚੜ੍ਹ ਦੇਣਾ ਰੰਗ ਉਹਦੇ ਉੱਪਰ ਤਾਂ ਜੀ, ਕੰਧ ਉੱਪਰ ਤਾਂ।
ਥੱਲੇ ਸੰਭਰ ਲਾ, ਮੈਂ ਕਿਹਾ
ਠੀਕ ਹੈ ਜੀ। ਓਕੇ ਜੀ, ਓਕੇ।
ਸੰਭਰ ਕੇ ਨਾ ਇੱਥੇ ਵਿਛਾ ਦੇ ਉਹ ਜਿੱਥੇ।
ਸਮਝ ਗਏ
ਹੈਂ ਹੈਂ, ਉਹ ਮੈਂ ਉੱਥੇ ਸਕ੍ਰੈਚ ਹੀ ਪੈਣੇ ਤੇ
ਸਿੰਪਲ ਗੱਲ ਹੈ।
ਉਹ ਗੱਤਾ ਜਿਹਾ ਵਿਛਾ ਦੇ ਉੱਥੇ।
ਠੀਕ ਹੈ ਜੀ। ਨਾ ਨਾ, ਸਹੀ ਹੈ, ਸਹੀ ਹੈ ਜੀ। ਉਹਦਾ ਨਾਮ ਕੀ ਹੈ?
ਹੂੰ
ਭਾਈ ਮੇਰਾ ਨਾਮ ਹੈ ਲਾਸਟਰ ਪੇਂਟ, ਲਾਸਟਰ ਪੇਂਟ ਆ, ਲਾਸਟਰ ਪੇਂਟ।
ਹੂੰ ਲਾਸਟਰ। ਅੱਛਾ, ਆ ਚੱਕ ਕੇ ਉੱਪਰ ਰੱਖਦੇ ਆ ਬੋਰੀਆਂ।
ਠੀਕ ਹੈ ਜੀ।
ਆ ਤਾਰਾਂ ਦਾ ਜਿੰਨਾ ਵੀ ਗੰਦ ਮੰਦ ਜਾਂ ਬਾਹਰ ਲੈ ਜਾ। ਹਾਂਜੀ, ਹੈਲੋ।
ਹਾਂਜੀ ਭਾਈ।
ਹਾਂਜੀ ਭਾਜੀ।
ਕਰਕੇ ਗਿਆ ਉਹ ਪਲੰਬਰ।
ਹਾਂਜੀ, ਉਹ ਕਰਕੇ ਆਊਗਾ ਜੀ ਅੱਜ।
ਮੈਂ ਉਹਨੂੰ ਕਿਹਾ ਕੱਲ ਤਾਜ਼ਾ ਤਾਜ਼ਾ ਮਸਾਲਾ ਲਾਇਆ, ਲਾ ਦੇ, 2-3 ਫੁੱਟ ਪਾਈਪ ਹੀ ਵੇਸਟ ਜਾਏਗਾ।
ਉਹ ਨਹੀਂ, ਮੈਂ ਕਰੂੰਗਾ ਆ ਕੇ ਉਹਨੇ ਫਿਰ ਪਤਾ ਕੀ, ਇੱਕ ਤਾਂ ਉਹਨੂੰ ਅੱਜ ਆਉਣਾ ਸੀ ਪਲੰਬਰ ਨੇ, ਉਹ ਆ ਗਿਆ ਮੇਰੇ ਪਿੱਛੇ ਤੇ।
ਹਾਂ।
ਠੀਕ ਹੈ, ਉਹ ਕਹਿੰਦਾ ਮੈਂ ਜਲੰਧਰ, ਮੈਂ ਤੂੰ ਆ 18 ਤਰੀਕ ਨੂੰ, 18 ਤਰੀਕ ਨੂੰ ਮੈਂ ਇੱਥੇ ਹੀ ਆ। ਉਹ ਆ ਗਿਆ ਕੱਲ੍ਹ ਆ ਗਿਆ। ਹੁਣ ਕੱਲ੍ਹ ਅਸੀਂ ਵਿਆਹ 'ਚ ਤਾਂ ਅਸੀਂ ਤਾਂ ਹੈ ਉਹ ਨਹੀਂ ਤੇ ਇੱਥੇ ਪਿੱਛੇ ਦੇ ਕਰਕੇ ਲੰਘ ਗਿਆ ਉਹ।
ਅੱਛਾ।
ਹਾਂ, ਉਹਨੇ ਪੁੱਛਿਆ ਨਾ।
ਚਲੋ ਕਰਵਾ ਲਿਆ ਜੇ ਅੱਜ।
ਨਹੀਂ, ਕਰਵਾ ਲੈਂਦੇ, ਕਰਵਾ ਲੈਂਦੇ ਜੀ ਅੱਜ।
ਠੀਕ ਹੈ ਜੀ।
ਮੈਂ ਠੀਕ ਹੈ, ਠੀਕ ਕਰਦਾ ਜੀ ਉਹਨੂੰ ਫੋਨ ਮੈਂ।
ਓਕੇ।
ਓਕੇ ਜੀ, ਓਕੇ।
ਲਓ ਜੀ, ਇਹ ਸੀ ਸਾਡਾ ਆਰਕੀਟੈਕਟ ਤੇ ਨਾਲ ਦੀ ਨਾਲ ਸਾਰਾ ਕੰਮ। ਉਹ ਹਾਂ ਬਿੰਦੂ,
ਕਾਕੇ ਇੱਟਾਂ ਲਿਆ ਮੱਲ।
ਹਾਂ ਬਿੰਦੂ, ਤੂੰ ਦੱਸ ਹੁਣ ਕੀ ਬਣਦਾ ਤੇਰਾ, ਕਿਆ ਕਹਿ ਰਹੇ, ਕਿੱਦਾਂ ਕਿੱਦਾਂ ਸਾਰਾ ਕੁਛ।
ਹਾਂਜੀ ਬਾਈ।
ਚਲੋ ਹੁਣ ਆਪਾਂ ਅਸੀਂ ਲਾਈਵ ਬੰਦ ਕਰਦੇ ਹਾਂ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।